ਹਾਂਜੀ ਗੁਰਮੀਤ ਜੀ, ਅੱਜ ਕਾਹਦੀਆਂ ਤਿਆਰੀਆਂ ਹੋ ਰਹੀਆਂ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅੱਜ ਤਿਆਰੀਆਂ ਹੋ ਰਹੀਆਂ ਨੇ ਜੀ ਗਾਜਰ ਪਾਕ ਬਣਾਉਣ ਦੀਆਂ।
ਅੱਛਾ, ਸਰਦੀ ਦਾ ਮੌਸਮ ਆ ਗਿਆ ਨਾ।
ਹਾਂਜੀ। ਹਾਂਜੀ, ਮੈਂ ਆਖਿਆ ਫਿਰ ਸਰਦਾਰ ਜੀ ਸੁਬਾਹ ਖਾਣਾ ਖਾ ਕੇ ਜਾਂਦੇ ਨੇ, ਕਈ ਵਾਰ ਜੋ ਡਿਊਟੀ ਤੇ ਜਾਂਦੇ ਨੇ, ਵੀ ਨਾਲ ਗਾਜਰ ਪਾਕ ਲੈ ਜਾ ਕਰਨਗੇ, ਚੱਲ ਥੋੜ੍ਹਾ ਜਿਹਾ ਮੈਂ ਬਣਾ ਦਾਂਗੀ ਹੈਗੀ।
ਲੈ ਗੁਰਮੀਤ ਜੀ, ਆਪਣੇ ਜਿਹੜੇ ਆਪਾਂ ਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਨੂੰ ਵੀ ਦੱਸੋ ਗਾਜਰ ਪਾਕ ਬਣਾਉਣ ਦਾ ਤਰੀਕਾ, ਕਿੰਨੀਆਂ ਗਾਜਰਾਂ ਚਾਹੀਦੀਆਂ ਨੇ, ਕਿੰਨਾ ਖੋਆ ਚਾਹੀਦਾ, ਕਿਸ ਤਰ੍ਹਾਂ ਬਣਾਉਣਾ ਹੈ।
ਹਾਂਜੀ, ਆਪਾਂ ਜਾਣੀ ਕਿ ਲਾਲ ਗਾਜਰ ਵਧੀਆ ਲਓ ਜੋ ਗਾਜਰ ਪਾਕ ਬਣਾਉਣਾ, ਤੇ ਇਹ 'ਚ ਰਸ ਵੱਧ ਹੁੰਦਾ ਤੇ ਇਹ ਬਹੁਤ ਵਧੀਆ ਹੁੰਦੀਆਂ ਨੇਗੀਆਂ।
ਠੀਕ ਹੈ।
ਤੇ ਜੇ ਆਪਾਂ ਕਿਲੋ ਖੋਆ ਹੋਵੇ ਆਪਣੇ, ਕਿਲੋ ਖੋਏ 'ਚ ਤੁਸੀਂ ਡੇਢ ਕਿਲੋ ਗਾਜਰਾਂ ਪਾਓ।
ਡੇਢ ਕਿਲੋ ਗਾਜਰ ਪਾ ਲਓ।
ਡੇਢ ਕਿਲੋ ਗਾਜਰ ਪਾ ਲਓ, ਵੀ ਜਾਣੀ ਕਿ ਵਿੱਚੋਂ ਕੁਛ ਆ ਵੀ ਨਿਕਲ ਜਾਂਦਾ ਨਾਲ, ਫਿਰ ਵੀ ਘੱਟ ਜਾਂਦੀ ਹੈ। ਚੱਲ ਡੇਢ ਕਿਲੋ ਗਾਜਰ ਬਹੁਤ ਹੈਗੀ।
ਠੀਕ ਹੈ ਜੀ।
ਤੇ ਡੇਢ ਕਿਲੋ ਪਹਿਲਾਂ ਧੋ ਧੂ ਲਓ ਵਧੀਆ, ਫਿਰ ਛਿੱਲ ਲਓ ਪੂਰੀਆਂ ਵਧੀਆ, ਛਿੱਲ ਕੇ ਡੇਢ ਕਿਲੋ ਗਾਜਰ ਉਹ ਕਰ ਲਓ ਆਪਣੇ, ਠੀਕ ਹੈ।
ਦੇਖੋ, ਆਪਾਂ ਦੇਸੀ ਤਰੀਕੇ ਨਾਲ ਹੀ ਜਿਹੜਾ ਵੀ ਆਪਾਂ ਵਲੋਗ ਬਣਾਉਣਾ ਦੇਸੀ ਤਰੀਕੇ ਨਾਲ ਬਣਾਉਣਾ ਨਾ, ਆਪਾਂ ਦੇਸੀ ਤਰੀਕਾ ਦੱਸਣਾ।
ਹਾਂਜੀ।
ਐਵੇਂ ਫਾਲਤੂ ਦੀਆਂ ਚੀਜ਼ਾਂ ਇਹ ਪਾ ਲਓ ਉਹ ਪਾ ਲਓ ਉੱਦਾਂ ਨਹੀਂ ਹੈ ਨਾ।
ਹਾਂਜੀ ਹਾਂਜੀ।
ਉਹ ਕੋਈ ਆਪਾਂ ਨੇ ਹੋਟਲਾਂ ਵਾਲਾ ਨਹੀਂ ਬਣਾਉਣਾ, ਆਪਾਂ ਨੇ ਬਣਾਉਣਾ ਦੇਸੀ ਘਰੇਲੂ ਜਿਹੜੇ ਲੋਕ ਘਰੇ ਖਾਂਦੇ ਆ।
ਹਾਂਜੀ, ਆਪਾਂ ਤਾਂ ਹਾਂਜੀ।
ਅਤੇ ਤੂੰ ਹਰ ਸਾਲ ਬਣਾਉਣੀ ਆ ਵੈਸੇ, ਅਤੇ ਬਸ ਉੱਦਾਂ ਦੀ ਦੱਸ ਸਿੰਪਲ ਬਣਾਉਣ ਦਾ ਤਰੀਕਾ।
ਹਾਂਜੀ ਹਾਂਜੀ। ਨਹੀਂ ਜੀ, ਮੈਂ ਸਿੰਪਲ ਹੀ ਦੱਸ ਰਹੀ ਹਾਂ ਬਸ, ਵੀ ਤੁਸੀਂ ਡੇਢ ਕਿਲੋ ਗਾਜਰਾਂ ਕਿਲੋ ਖੋਏ 'ਚ ਕੱਦੂ ਕਾ ਆਹ ਛਿੱਲ ਕੇ ਸਮਾਰ ਪਹਿਲਾਂ ਧੋ ਲਓ, ਫਿਰ ਛਿੱਲ ਕੇ ਰੱਖ ਲਓ। ਉਹ ਤੋਂ ਬਾਅਦ ਆਪਾਂ ਕੱਦੂਕਸ ਕਰਾਂਗੇ ਜੋ ਡੇਢ ਕਿਲੋ ਗਾਜਰਾਂ ਛਿੱਲ ਲਈਆਂ।
ਹੂੰ।
ਬਸ। ਲਓ ਜੀ, ਜਿਹੜੀਆਂ ਡੇਢ ਕਿਲੋ ਗਾਜਰਾਂ ਆਪਾਂ ਧੋ ਕੇ ਲੈਤੀਆਂ ਸੀ, ਇਹ ਚੰਗੀ ਤਰ੍ਹਾਂ ਛਿੱਲ ਲਓ। ਛਿੱਲ ਕੇ ਹੁਣ ਇਹ ਡੇਢ ਕਿਲੋ ਗਾਜਰਾਂ ਨੇ ਆਪਣੀਆਂ। ਤੁਹਾਨੂੰ ਮੈਂ ਇਹ ਦੱਸਦੀ ਹਾਂ ਜੀ, ਜੇ ਤਾਂ ਆਪਾਂ ਇੱਕ ਜਾਂ ਦੋ ਦਿਨਾਂ ਵਾਸਤੇ ਗਜਰੇਲਾ ਬਣਾਉਣਾ ਹੈਗਾ ਤਾਂ ਤਾਂ ਮੋਟਾ ਕੱਦੂਕਸ ਕਰੋ ਤੁਸੀਂ ਗਜਰੇਲੇ ਵਾਸਤੇ ਤਾਂ, ਠੀਕ ਹੈ। ਜੇ ਆਪਾਂ ਹਫ਼ਤਾ ਰੱਖਣਾ, ਗਾਜਰ ਪਾਕ ਬਣਾਉਣਾ, ਉਹਦੇ ਵਾਸਤੇ ਇਹ ਬਰੀਕ ਕੱਦੂਕਸ ਕਰੋ ਤੁਸੀਂ।
ਠੀਕ ਹੈ ਜੀ।
ਹਾਂ, ਇਹ ਜ਼ਰੂਰ ਤੁਸੀਂ ਧਿਆਨ ਰੱਖਿਆ ਕਰੋ। ਜਿਹੜਾ ਮੋਟੇ ਵਾਲਾ ਇਹ ਤਾਂ ਤਾਜ਼ਾ ਖਾਣ ਵਾਸਤੇ ਹੈ, ਜਿਹੜਾ ਚਾਰ ਪੰਜ ਦਿਨ ਰੱਖਣਾ ਇਹ ਬਰੀਕ ਕਰੋ ਤੁਸੀਂ।
ਇਹਦੇ ਨਾਲ ਬਰਫੀਆਂ ਵਧੀਆ ਬਣਦੀਆਂ।
ਹਾਂ, ਇਹਦੇ ਨਾਲ ਬਰਫੀ ਬਹੁਤ ਸੋਹਣੀ ਬਣਦੀ ਹੈਗੀ।
Very good.
ਹੁਣ ਤੁਹਾਨੂੰ ਕੱਦੂਕਸ ਕਰਕੇ ਮੈਂ ਫਿਰ ਤੁਹਾਨੂੰ ਦੱਸੂੰਗੀ ਵੀ ਇਹ 'ਚ ਕਿੰਨੀ ਚੀਨੀ ਪਊਗੀ ਤੇ ਵਿੱਚ ਆਪਾਂ ਕਿੰਨਾ ਉਹ ਕਰਾਂਗੇ ਇਹਦੇ 'ਚ।
ਅਤੇ ਆਪਾਂ ਚੱਲਦੇ ਹਾਂ ਫਿਰ ਹੁਣ। ਗੁਰਮੀਤ ਨੇ ਕੱਦੂਕਸ ਜਦੋਂ ਕਰ ਲਿਆ ਅਤੇ ਉਦੋਂ ਆਪਾਂ ਕੜਾਹੀ ਕੋਲ ਚੱਲਾਂਗੇ ਅਤੇ ਕਿਸ ਤਰ੍ਹਾਂ ਬਣਾਉਂਦੀ ਆ ਤੁਸੀਂ ਦੇਖਦੇ ਰਹੋ।
ਫਿਰ ਆਪਾਂ ਕੜਾਹੀ ਧਰਦੇ। ਹਾਂਜੀ, ਦੱਸਿਓ ਜੀ ਸਾਰੇ, ਜਿਹਨੇ ਜਿਹਨੇ ਖਾਣਾ ਪਿਆਰੇ ਪਿਆਰੇ ਕਮੈਂਟ ਵੀ ਕਰਿਆ ਕਰੋ ਸਾਨੂੰ।
ਹਾਂ, ਗੁਰਮੀਤ ਦੀ ਇੱਕ ਸ਼ਿਕਾਇਤ ਹੈ, ਕਹਿੰਦੀ ਵੀ ਮੈਨੂੰ ਮੇਰੀਆਂ ਸਹੇਲੀਆਂ ਕਮੈਂਟ ਘੱਟ ਕਰਦੀਆਂ ਨੇ।
ਹਾਂ, ਦੇਖ ਤਾਂ ਲੈਂਦੀਆਂ ਨੇ, ਕਮੈਂਟ ਨਹੀਂ ਕਰਦੀਆਂ ਹੈਗੀਆਂ।
ਚੱਲ ਕੋਈ ਨਹੀਂ, ਤੇਰੀ ਅਗਲੇ ਵਲੋਗ 'ਚ ਸ਼ਿਕਾਇਤ ਵੀ ਦੂਰ ਹੋ ਜੂਗੀ। ਓਕੇ।
ਉਹ ਗਾਜਰਾਂ ਦਾ ਸਾਰਾ ਕੱਦੂਕਸ ਕਰ ਲਿਆ ਸੀ ਬਰੀਕ ਬਰੀਕ। ਹੁਣ ਆਪਾਂ ਕੜਾਹੀ ਹੋ ਗਈ ਆਪਣੀ ਗਰਮ, ਹੁਣ ਆਪਾਂ ਲੱਗੇ ਗਾਜਰਾਂ ਦਾ ਕੱਦੂਕਸ ਕੜਾਹੀ ਵਿੱਚ ਪਾਉਣ। ਦੇਖੋ, ਇਹ ਤਾਂ ਹੁਣ ਬਣ ਜੂਗਾ, ਤਿਆਰ ਹੋ ਜੂਗਾ ਆਪਣਾ।
ਕਿੰਨਾ ਟਾਈਮ ਆਏ ਕੜਾਹੀ 'ਚ ਇਹਨੂੰ ਰੱਖਣਾ?
ਇਹ ਜੇ ਆਪਾਂ ਸਿਮ ਤੇ ਬਣਾਵਾਂਗੇ, ਬਾਹਲਾ ਆਪਾਂ ਉਹ ਨਹੀਂ ਕਰਦੇ ਹੈਗੇ, ਫਿਰ ਨਾਲ ਵੀ ਉਹ ਹੋ ਜਾਂਦਾ ਕਈ ਵਾਰੀ।
ਠੀਕ ਹੈ।
ਤੇ ਹਾਂ, ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਚੀਨੀ।
ਖੰਡ।
ਹਾਂਜੀ, ਖੰਡ।
ਕਿੰਨੀ ਖੰਡ ਪੈ ਜੂ ਇਹ 'ਚ? ਕਿਲੋ ਕਿਲੋ ਖੋਆ ਆਪਣੇ ਕੋਲੇ ਦੇਖੋ।
ਖੰਡ ਜੀ, ਅੱਧਾ ਕਿਲੋ ਖੰਡ ਪਾਵਾਂਗੇ ਆਪਾਂ, ਡੇਢ ਕਿਲੋ। ਆਪਾਂ ਤਾਂ ਜਾਣੀ ਕਿ ਮਿੱਠਾ ਘੱਟ ਹੀ ਪਾਉਣੇ ਹੈਗੇ, ਆਪਦੇ ਉਹਦੇ ਵਾਂਗੂ ਪਾ ਦੇ, ਜਿਵੇਂ ਆਪਾਂ ਖਾਣੇ ਦੇਂਗੇ।
ਵੈਸੇ ਆਪਣੇ ਹਿਸਾਬ ਨਾਲ ਮਿੱਠਾ ਰੱਖ ਸਕਦੇ ਹਾਂ, ਤਕਰੀਬਨ ਅੱਧਾ ਕਿਲੋ ਦੇ ਆਸ-ਪਾਸ, ਜੇ ਤੁਹਾਡੇ ਕੋਲੇ ਕਿਲੋ ਖੋਆ ਹੈਗਾ ਕੱਚਾ।
ਹਾਂ ਹਾਂ, ਆਪਦੇ ਹਿਸਾਬ ਨਾਲ ਕੋਈ ਮਿੱਠਾ ਵੱਧ। ਹਾਂਜੀ ਹਾਂ, ਹਾਂਜੀ ਹਾਂ, ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇ। ਹੁਣ ਬਸ ਇਹ ਜਿਹੜੀਆਂ ਗਾਜਰਾਂ ਤੇ ਆਪਾਂ ਖੰਡ ਪਾਤੀ, ਇਹਨੂੰ ਇਹਦੇ ਵਿੱਚੋਂ ਪਾਣੀ ਨਿਕਲੂ ਗਾਜਰਾਂ ਦਾ, ਤੇ ਇਹਨੂੰ ਸਾਰੇ ਪਾਣੀ ਨੂੰ ਖੰਡ ਦੇ ਨੂੰ ਆਪਾਂ ਮਚਾਉਣਾ ਇਹਦੇ ਵਿੱਚ।
ਠੀਕ ਹੈ ਜੀ।
ਉਹਦੇ ਵਿੱਚ ਜਾਣੀ ਕਿ ਗਾਜਰਾਂ ਪੋਲੀਆਂ ਬਣ ਜਾਣਗੀਆਂ, ਵਧੀਆ ਬਣ ਜਾਣਗੀਆਂ। ਤੇ ਜਿਹੜਾ ਖੰਡ ਦੇ ਪਾਣੀ ਦੇ ਵਿੱਚ ਉਹ ਹੋਊਗਾ, ਇਹਨੂੰ ਬਸ ਹੌਲੀ ਹੌਲੀ ਹੁਣ ਭੁੰਨੀ ਜਾਓ ਤੁਸੀਂ ਇਹਨੂੰ। ਲਓ ਜੀ, ਆਹ ਜਿਹੜੀ ਆਪਾਂ ਖੰਡ ਪਾਈ ਸੀ ਗਾਜਰਾਂ ਦੇ ਵਿੱਚ, ਇਹ ਸਾਰਾ ਵਧੀਆ ਬਣ ਗਈ ਖੰਡ, ਤੇ ਸਾਰਾ ਪਾਣੀ ਗਾਜਰਾਂ ਦਾ ਮੱਚ ਗਿਆ ਖੰਡ ਪਾਈ।
ਹਾਂ, ਪਾਣੀ ਮੱਚ ਗਿਆ ਹੈ ਨਾ।
ਹਾਂਜੀ ਹਾਂ, ਸਾਰਾ ਪਾਣੀ ਮੱਚ ਗਿਆ। ਤੇ ਹੁਣ ਆਪਾਂ ਪਾਓ ਇਹਦੇ ਵਿੱਚ ਦੋ ਚਮਚੇ ਘਿਓ ਦੇ ਪਾ ਦਿਓ ਗਰਮ ਗਰਮ ਦੇ ਵਿੱਚ।
ਅੱਛਾ, ਦੇਸੀ ਘਿਓ।
ਹਾਂਜੀ, ਦੇਸੀ ਘਿਓ ਘਰ ਦਾ ਬਣਾਇਆ ਹੋਇਆ।
ਹੂੰ, ਛੇਤੀ ਬਣਾ ਦੇ ਯਾਰ।
ਕਿਉਂ ਇੰਨੀ ਉਹ ਹੋ ਰਹੀ ਹੈ ਤਾਂ ਨਹੀਂ ਖਾਣ ਦੀ। ਹੁਣ ਬਸ ਇਹਨੂੰ ਮਿਕਸ ਕਰੋ ਆਪਾਂ।
ਖੋਆ ਵੀ ਹੁਣ ਪਾਵਾਂਗੇ ਕਿ ਠਹਿਰ ਕੇ?
ਨਾ, ਬਸ ਆ ਮਾੜਾ ਘਿਓ ਗਰਮ ਹੋ ਜਾਂਦੀ, ਫਿਰ ਐਂ ਤਾਂ ਜਦੋਂ ਆਪਾਂ ਉਹ ਬਣਾਉਂਗੀ ਮੈਂ ਥਾਲ ਦੇ ਵਿੱਚ ਜਮਾਉਂਗੀ ਤੁਹਾਨੂੰ ਬਰਫੀਆਂ, ਉਦੋਂ ਫਿਰ ਵਧੀਆ ਜੰਮ ਜਾਂਦੇ ਜੇ ਘਿਓ ਪਾਇਆ ਹੋਵੇ ਚ ਦੇਸੀ। ਹੁਣ ਤਾਂ ਖੋਏ 'ਚ ਵੀ ਦੇਖ ਹੁੰਦਾ ਹੈ, ਵਧੀਆ ਬਣ ਗਿਆ ਹੈ ਨਾ।
ਹੂੰ, ਅੱਛਾ।
ਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਓ ਖੋਆ।
ਹੂੰ।
ਖੋਆ ਇਹਦੇ ਵਿੱਚ ਪੈ ਗਿਆ। ਹੁਣ ਆਪਾਂ ਇਹਦੇ ਵਿੱਚ ਹੌਲੀ ਹੌਲੀ ਵੱਢ ਲਓ। ਆਪਾਂ ਤੁਹਾਨੂੰ ਦੱਸਦੇ ਹਾਂ ਦੇਸੀ, ਹਾਂ ਮੈਂ ਉਹ ਵੀ ਤੁਹਾਨੂੰ ਦੇਸੀ ਆਪਦੀ ਪੰਜਾਬੀ ਭਾਸ਼ਾ 'ਚ ਦੱਸ ਰਹੀ ਹਾਂ, ਠੀਕ ਹੈ, ਦੇਸੀ ਤਰੀਕੇ ਨਾਲ।
ਸਲੋ ਸਲੋ ਅੱਗ ਅੱਗ ਤੇ ਬਣਾਉਣਾ ਹੈ।
ਲਓ ਜੀ, ਇਹ ਖੋਆ ਇਹਦੇ ਵਿੱਚ ਗਾਜਰਾਂ 'ਚ ਆਪਾਂ ਮਿਕਸ ਕਰਤਾ, ਮਿਕਸ ਮਿਕਸ ਕਰਤਾ ਤੇ ਬਸ ਮਾੜਾ ਜਿਹੀ ਇਹਦੀ ਆਹ ਭਾਫ ਜਿਹੀ ਨਿਕਲ ਜਾਣ, ਠੰਡਾ ਜਿਹਾ ਹੋ ਗਿਆ ਜਦੋਂ, ਫਿਰ ਆਪਾਂ ਇਹਨੂੰ ਥਾਲਾਂ ਦੇ ਵਿੱਚ ਜਮਾ ਦਾਂਗੇ। ਫਿਰ ਉਦੋਂ ਬਾਅਦ ਬਰਫੀਆਂ ਕੱਟ ਕੇ ਫਿਰ ਤੁਹਾਨੂੰ ਦਿਖਾਵਾਂਗੇ। ਜਿਹਨੇ ਖਾਣਾ ਹੋਊ ਖਾਓ ਭਾਈ ਆ ਕੇ, ਕਿਸੇ ਨੂੰ ਕੋਈ ਜਵਾਬ ਨਹੀਂ ਹੈਗਾ, ਠੀਕ ਹੈ। ਹੁਣ ਆਪਾਂ ਇਹਨੂੰ ਥਾਲਾਂ ਦੇ ਵਿੱਚ ਪਾਉਣੇ ਹੈਗੇ। ਇਹ 'ਚ ਦੇਸੀ ਘਿਓ ਤਾਂ ਪਾਇਆ ਤੀ, ਥਾਲਾਂ ਦੇ ਨਾਲ ਨਹੀਂ ਲੱਗਦਾ ਹੁੰਦਾ ਫਿਰ, ਨਹੀਂ ਬਰਫੀ ਵਧੀਆ ਬਣ ਜਾਂਦੀ ਹੈ।
ਲੈ ਬਈ, ਗੁਰਮੀਤ ਨੇ ਥਾਲੀਆਂ ਦੇ ਵਿੱਚ।
ਹੁਣ ਜੀ ਆਪਾਂ ਬਣਾ ਕੇ ਖੋਆ ਤਿੰਨ ਥਾਲਾਂ ਦੇ ਵਿੱਚ ਜਮਾਤਾ, ਜਾਣੀ ਕਿ ਉਹ ਬਣਾਇਆ ਤਾਂ ਅਸੀਂ ਥੋੜਾ, ਫੇਰ ਬਣਾਵਾਂਗੇ। ਮੈਂ ਕਿਹਾ ਚੱਲ ਇਤਨੇ ਟਾਈਮ ਜਿਹਾ ਘੱਟ ਸੀ, ਮੈਂ ਕਿਹਾ ਚੱਲ ਬਣਾ ਕੇ ਜੇ ਦੇਖ ਲੈਣੇ ਹਨਾ। ਤੇ ਹੁਣ ਆਪਾਂ ਇਹਨੂੰ ਤਿੰਨੇ ਥਾਲਾਂ 'ਚ ਜਮਾ ਕੇ ਆਪਾਂ ਫਰਿੱਜ 'ਚ ਲਾ ਦਾਂਗੇ ਇਹਨੂੰ।
ਵੀ ਸੁਬਾਹ ਤੱਕ ਵਧੀਆ ਬਰਫੀਆਂ ਕੱਟੀਆਂ ਜਾਣਗੀਆਂ।
ਹਾਂਜੀ ਹਾਂ, ਫਿਰ ਲੋਹੜੀ ਵੇਲੇ ਕਹਿੰਦੇ ਖੋਆ ਤੁਹਾਨੂੰ ਵੱਧ ਦੇ ਦਾਂਗੇ, ਕੱਢਣਗੇ ਉਹ ਤੇ ਫਿਰ ਕਹਿੰਦੇ ਵਧੀਆ ਉਦੋਂ ਵਧੀਆ ਵੱਧ ਬਣਾਵਾਂਗੇ ਆਪਾਂ। ਯਾਨੀ ਕਿ ਖੋਆ ਥੋੜਾ ਸੀ, ਮੈਂ ਤਾਂ ਕਰਕੇ ਥੋੜਾ ਜਿਹਾ ਬਣਾ ਲਿਆ। ਮੈਂ ਕਿਹਾ ਚੱਲ ਲੋਹੜੀ 'ਚ ਕਿਹੜਾ ਬਾਹਲੇ ਦਿਨ ਰਹਿ ਗਏ ਹਨਾ। ਦੇਖ ਕਿੰਨਾ ਸੋਹਣੀ ਬਰਫੀ ਤੜਕੇ ਦੇਖਿਓ। ਤੁਹਾਨੂੰ ਮੈਂ ਕੱਟ ਕੇ ਬਰਫੀਆਂ ਫਰਿੱਜ 'ਚ ਰੱਖ ਦਿੰਦੀ ਹਾਂ, ਇਹ ਤਾਂ ਹੁਣ ਅੱਠ ਜਾਣਗੀਆਂ। ਜੇ ਕਿਸੇ ਨੂੰ ਤੁਰਤ ਪੈਰ ਖਾਣ ਵਾਸਤੇ ਬਣਾਉਣਾ ਹੋਵੇ, ਉਹ ਦੂਜੂ ਬਣਦਾ ਹੁੰਦਾ ਜੀ। ਜਾਣੀ ਕਿ ਉਹਨੂੰ ਗਾਜਰਾਂ ਕੱਦੂਕਸ ਕਰਕੇ ਤਾਂ ਉਹਨੂੰ ਕੀ ਕਰੇ, ਕੜਾਹੀ ਦੇ ਵਿੱਚ ਗਾਜਰਾਂ ਹਾਂਜੀ, ਗਾਜਰਾਂ ਪਾ ਲਏ, ਉਹਦੇ ਵਿੱਚ ਜਿਵੇਂ ਹੁਣ ਢਾਈ ਤਿੰਨ ਕਿਲੋ ਗਾਜਰਾਂ ਪਾ ਕੇ ਉਹਦੇ ਵਿੱਚ ਦੋ ਲੀਟਰ ਦੁੱਧ ਪਾ ਲਏ।
ਦੁੱਧ ਪਾ ਕੇ ਬਣਦਾ, ਦੁੱਧ ਪਾ ਲਏ ਉਹ 'ਚ। ਹੂੰ ਉਹ ਛੇਤੀ ਖਰਾਬ ਹੁੰਦਾ ਦੁੱਧ ਵਾਲਾ, ਬਾਹਲੇ ਦਿਨ ਤੱਕ ਨਹੀਂ ਆਪਾਂ ਰੱਖ ਸਕਦੇ।
ਹਾਂਜੀ, ਉਹ ਤਾਂ ਐਂ ਹੁੰਦਾ ਵੀ ਜਿਵੇਂ ਆਪਣੇ ਪਰਿਵਾਰ ਦੇ ਕਈ ਜਾਣੇ ਹੋਣ ਤਾਂ ਬਸ ਦੋ ਤਿੰਨ ਦਿਨ ਵਾਸਤੇ ਹੁੰਦਾ ਉਹ ਤਾਂ।
ਇੱਕ ਦੋ ਤਿੰਨ ਦਿਨ ਖਾਣਾ ਹੈ ਗੱਜ ਗਜਰੇਲਾ, ਗਜਰੇਲਾ ਕਹਿੰਦਾ।
ਹਾਂ, ਗਜਰੇਲਾ ਜੀ, ਹਾਂ। ਇਹਨੂੰ ਆਪਾਂ ਕਿੰਨਾ ਚਿਰ ਮਰਜ਼ੀ ਖਾ ਸਕਦੇ, ਪਰ ਇਹ ਮਰਜ਼ੀ ਕੀ, ਇਹਦਾ ਦੋ ਦਿਨਾਂ ਵਾਸਤੇ ਥੋੜੀ ਹੈਗਾ, ਇਹ ਤਾਂ ਜਲਦੀ ਕਿ ਮੁੱਕ ਜੂਗਾ।
ਲਓ ਜੀ, ਦੇਖ ਹੁਣ ਬਣ ਗਈਆਂ ਬਰਫੀਆਂ, ਗਾਜਰ ਪਾਕ ਤਿਆਰ ਹੈ।
ਜਿਹਨੇ ਖਾਣਾ ਆ ਜੂ ਭਾਈ।
ਸਰਦੀ ਦੇ ਵਿੱਚ ਵੈਸੇ ਤਾਂ ਖੋਆ ਹਰੇਕ ਕੱਢਦਾ, ਪਰ ਖੋਏ ਨੂੰ ਨਾ ਜੇ ਤੁਸੀਂ ਗਾਜਰ ਪਾਕ ਬਣਾਉਣੇ ਹੋ, ਇਹ ਥੋੜ੍ਹਾ ਜਿਹਾ ਛੇਤੀ ਹਜ਼ਮ ਆਉਂਦਾ ਅਤੇ ਗਾਜਰ ਦੇ ਗੁਣ ਵੀ ਤੁਹਾਨੂੰ ਮਿਲਦੇ ਆ ਅਤੇ ਖੋਏ ਨੂੰ ਬਿਹਤਰ ਹੈ ਕਿ ਤੁਸੀਂ ਗਾਜਰ ਪਾਕ ਬਣਾਓ ਅਤੇ ਤੁਹਾਨੂੰ ਪੇਟ 'ਚ ਕਬਜ਼ ਵਗੈਰਾ ਦੀ ਸ਼ਿਕਾਇਤ ਨਹੀਂ ਹੁੰਦੀ ਅਤੇ ਤੁਹਾਡੀ ਸਿਹਤ ਲਈ ਵੀ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ।
ਕਬਜ਼ ਵੀ ਹੁੰਦੀ ਹੈ। ਹੂੰ ਹੂੰ।
ਮਿਲਦੇ ਹਾਂ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਗਲੇ ਬਲੌਗ ਵਿੱਚ।